ਲੁਧਿਆਣਾ ਦੇ ਸਰਕਾਰੀ ਸਕੂਲ ਬੱਦੋਵਾਲ ਵਿੱਚ ਲੈਂਟਰ ਡਿੱਗਣ ਕਾਰਨ ਚਾਰ ਅਧਿਆਪਕ ਇਸ ਮਲਬੇ ਦੇ ਹੇਠਾਂ ਦਬ ਗਏ, ਜਿਨ੍ਹਾਂ ਚੋਂ ਇੱਕ ਅਧਿਆਪਕਾ ਦੀ ਮੌਤ ਹੋ ਗਈ ਹੈ। ਮਲਬੇ ਹੇਠੋਂ ਕੱਢਣ ਮਗਰੋਂ ਚਾਰਾਂ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ ਸੀ, ਜਿੱਥੇ ਇੱਕ ਅਧਿਆਪਕ ਦੀ ਹਾਲਤ ਗੰਭੀਰ ਬਣੀ ਹੋਈ ਸੀ, ਬਾਅਦ ਵਿੱਚ ਜਿਸ ਨੇ ਦਮ ਤੋੜ ਦਿੱਤਾ। ਮ੍ਰਿਤਕ ਅਧਿਆਪਕਾ ਦੀ ਪਛਾਣ ਰਵਿੰਦਰ ਕੌਰ ਵਜੋਂ ਹੋਈ ਹੈ। ਇਸ ਘਟਨਾ ਕਾਰਨ ਹਰ ਪਾਸੇ ਸੋਗ ਦੀ ਲਹਿਰ ਫੈਲ ਗਈ ਹੈ ਅਤੇ ਰਾਜਨੀਤੀ ਆਗੂ ਵੀ ਮੌਕੇ ਤੇ ਪਹੁੰਚ ਰਹੇ ਹਨ। ਦਰਅਸਲ ਸਕੂਲ ਵਿੱਚ ਇਮਾਰਤ ਦੀ ਦੂਜੀ ਮੰਜ਼ਿਲ ਦਾ ਕੰਮ ਚੱਲ ਰਿਹਾ ਸੀ। ਇਸ ਦੌਰਾਨ ਲੈਂਟਰ ਤੇ ਵਜ਼ਨ ਪੈਣ ਕਾਰਨ ਪਹਿਲਾਂ ਉੱਪਰਲੀ ਮੰਜ਼ਿਲ ਦਾ ਲੈਂਟਰ ਟੁੱਟਿਆ, ਜਿਸ ਕਾਰਨ ਉਹ ਪਹਿਲੀ ਮੰਜ਼ਿਲ ਤੇ ਆ ਡਿੱਗਿਆ। ਇਸ ਨਾਲ ਪਹਿਲੀ ਮੰਜ਼ਿਲ ਦਾ ਲੈਂਟਰ ਵੀ ਵਜ਼ਨ ਕਰਕੇ ਟੁੱਟ ਗਿਆ।
ਆ ਗਿਆ ਜੀ, ਦੋ ਟੀਚਰ ਅਜੇ ਵੀ ਅੰਦਰ ਹੈਗੇ ਆ, ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਨਡੀਆਰਐਫ, ਮੇਰੀ ਡੀਸੀ ਮੈਡਮ ਨਾਲ ਗੱਲ ਹੋਈ ਹੈ, ਉਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਤੇ ਹੁਣ ਉਹਨਾਂ ਨੂੰ ਕਿਹਾ ਤੇ ਉਹ ਐਨਡੀਆਰਐਫ ਨੂੰ ਭੇਜ ਰਹੇ ਆ, ਤੇ ਪਰ ਰੱਬ ਮਿਹਰ ਕਰੇ ਕਿ ਸਾਡੇ ਬੰਦੇ ਠੀਕ ਠਾਕ ਨਿਕਲਣ।
ਤੇ ਕਿੰਨੇ ਟੀਚਰ ਤੇ ਬੱਚੇ ਥੱਲੇ ਦੱਬੇ ਹੋਏ ਸੀ ਤੇ ਕਿੰਨੇ ਕੱਢ ਲਏ ਗਏ?
ਦੋ ਟੀਚਰਾਂ ਨੂੰ, ਬੱਚੇ ਨਹੀਂ ਸੀਗੇ, ਟੀਚਰ ਹੀ ਸੀਗੇ।
ਠੀਕ ਜੀ।
ਦੋ ਟੀਚਰਾਂ ਨੂੰ ਸੱਟ ਲੱਗੀ, ਉਹ ਬਾਹਰ ਨਿਕਲ ਕੇ ਰੈਸਕਿਊ ਹੋ ਗਏ, ਹਸਪਤਾਲ ਭੇਜਦਾ, ਦੋ ਅਜੇ ਅੰਦਰ ਹੀ ਹੈ ਜਿਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇੱਕ ਦਰਦਨਾਕ ਹਾਦਸਾ ਵਾਪਰਿਆ, ਕਹਿੰਦੇ ਟੀਚਰਾਂ ਜਿਹੜੀਆਂ ਨੇ, ਅਧਿਆਪਕਾਂ ਨੀਚੇ ਆ ਗਈਆਂ ਸੀ ਸਰਕਾਰੀ ਸਕੂਲ ਬੱਦੋਵਾਲ ਦੇ ਵਿੱਚ। ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ?
ਦੇਖੋ, ਇਹ ਅਸੀਂ ਵੀ ਆ ਕੇ ਦੇਖਿਆ ਵੀ ਇੱਥੇ ਜਿਹੜਾ ਰਿਪੇਅਰ ਦਾ ਕੰਮ ਚੱਲ ਰਿਹਾ, ਕਿਤੇ ਨਾ ਕਿਤੇ ਅਣਗਹਿਲੀ ਜ਼ਰੂਰ ਹੋਈ ਹੈ ਨਾ। ਇੱਕ ਤਾਂ ਜਦੋਂ ਕੋਈ ਬਿਲਡਿੰਗ ਦੇ ਵਿੱਚ, ਪੁਰਾਣੀ ਬਿਲਡਿੰਗ ਹੈ, ਉੱਨੀ ਸੌ ਸੱਠ ਦੀ ਬਣੀ ਹੋਈ ਆ, ਕੋਈ ਵੀ ਜੇ ਕੰਮ ਸ਼ੁਰੂ ਕਰਨਾ ਜਾਂ ਇੱਥੇ ਕੰਮ ਚੱਲ ਰਿਹਾ ਤਾਂ ਉੱਥੇ ਬੱਚਿਆਂ ਨੂੰ ਨਹੀਂ ਅੰਦਰ ਜਾਣ ਦੇਣਾ ਚਾਹੀਦਾ, ਟੀਚਰਾਂ ਨੂੰ ਨਹੀਂ ਜਾਣ ਦੇਣਾ ਚਾਹੀਦਾ ਸੀਗਾ। ਸੋ ਉੱਥੇ ਹੀ ਉੱਪਰ ਕੰਮ ਦੇਖੋ, ਸਮਾਨ ਉਹ ਜਿਹੜਾ ਉੱਪਰੋਂ ਫਰਸ਼ ਪੱਟ ਕੇ ਕਿਤੇ ਬਨੇਰੇ 'ਤੇ, ਕਿਤੇ ਛੱਤ ਦੇ ਉੱਪਰ ਰੱਖਿਆ ਜਾ ਰਿਹਾ। ਸੋ ਉਹਦਾ ਜਿਹੜਾ weight ਆ, ਉਹਦੇ ਨਾਲ ਉੱਪਰਲਾ ਪਹਿਲਾਂ ਲੈਂਟਰ ਡਿੱਗਿਆ, ਫਿਰ ਨੀਚੇ ਵਾਲਾ ਗਿਰਿਆ। ਸੋ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਹੋਈ ਆ। ਫਿਰ ਵੀ ਪਰਮਾਤਮਾ ਮਿਹਰ ਕਰੇ ਕਿ ਜਿਹੜੇ ਟੀਚਰ ਨੀਚੇ ਉਹਨਾਂ ਨੂੰ ਕੱਢ ਲਿਆ ਗਿਆ ਵਾ ਇੱਥੋਂ। ਜਿਹੜੀ I S B T ਵਾਲੇ ਉਹਨਾਂ ਬਿਲਕੁਲ ਹੀ ਨਾਲ ਛਾਉਣੀ ਆ ਅ, ਫੌਜੀਆਂ ਦੀ, ਸਭ ਤੋਂ ਪਹਿਲਾਂ ਉਹੀ ਪਹੁੰਚੇ ਇੱਥੇ ਤੇ ਉਹ ਉਹ ਜਵਾਨਾਂ ਨੇ ਬੜੀ ਮਿਹਨਤ ਦੇ ਨਾਲ ਕੋਸ਼ਿਸ਼ ਕਰਕੇ ਉਹਨਾਂ ਨੂੰ ਕੱਢਿਆ ਤੇ ਜਿਨ੍ਹਾਂ ਚੋਂ ਤਿੰਨ ਦੀ ਹਾਲਤ ਤਾਂ ਕਾਫੀ ਬਿਲਕੁਲ ਠੀਕ ਲੱਗਦੀ ਆ ਤੇ ਚੌਥੇ ਥੋੜ੍ਹੇ ਜਿਹੇ ਸੀਰੀਅਸ ਲੱਗਦੇ ਨੇ। ਪਰਮਾਤਮਾ ਮਿਹਰ ਕਰੇ ਕਿ ਉਹਨਾਂ ਸਾਰੀਆਂ ਹੀ ਤੰਦਰੁਸਤ ਹੋਣ, ਜਾਨ ਬਚ ਜਾਵੇ ਉਹਨਾਂ ਦੀ। ਤੇ ਅੱਗੇ ਵਾਸਤੇ ਸਾਨੂੰ ਧਿਆਨ ਦੇਣ ਦੀ ਲੋੜ ਆ, ਚਾਹੇ ਉੱਥੋਂ ਦੇ ਪ੍ਰਿੰਸੀਪਲ ਨੇ ਤੇ ਜਾਂ ਜੋ ਵੀ ਏਜੰਸੀ ਕੰਮ ਕਰਾ ਰਹੀ ਆ, ਤੇ ਕਿ ਜਿ ਕਿੱਥੇ ਵੀ ਕੰਮ ਚੱਲਦਾ, ਖਾਸ ਤੌਰ ਤੇ ਸਕੂਲਾਂ ਦੇ ਵਿੱਚ, ਤੇ ਵੀ ਉੱਥੇ ਬੱਚਿਆਂ ਨੂੰ ਉਹ ਬਿਲਡਿੰਗ ਤੋਂ ਜਿੱਥੇ ਕੰਮ ਚੱਲਦਾ ਬਕਾਇਦਾ ਬੱਲੀਆਂ ਲਾ ਕੇ ਜਿਸ ਢੰਗ ਦੇ ਨਾਲ ਜੇ ਆਪਾਂ ਕੰਮ ਕਰੀਏ ਤਾਂ ਇਦਾਂ ਦੇ ਹਾਦਸੇ ਬਚ ਸਕਦੇ ਨੇ।
ਸਰ, ਦੋ ਲੈਂਟਰ ਡਿੱਗੇ ਆ, ਉੱਪਰਲੀ ਛੱਤ ਦਾ ਵੀ ਡਿੱਗਿਆ, ਹੇਠਲੀ ਛੱਤ ਦਾ ਲੱਗਿਆ, ਇਹ ਵੀ ਵੱਡਾ ਹਾਦਸਾ ਜਿਹੜਾ ਵਾ।
ਹਾਂਜੀ ਹਾਂ, ਉਹਦੇ ਉਹਦੇ weight ਨਾਲ ਹੀ ਗਿਰਿਆ ਨਾ। ਉਹਦੇ ਉੱਪਰ weight ਪਹਿਲਾਂ ਰੱਖਿਆ ਗਿਆ, ਸਾਰਾ ਫਰਸ਼ ਪੱਟ ਕੇ ਉਹਦੇ ਉੱਤੇ ਰੱਖਿਆ ਗਿਆ, ਉਹਦੇ ਕਰਕੇ ਉਹ ਗਿਰਿਆ, ਇਹਦੇ weight ਨਾਲ ਨੀਚੇ ਵਾਲਾ ਗਿਰਿਆ। ਸੋ ਕਾਫੀ ਪੁਰਾਣੀ ਬਿਲਡਿੰਗ ਆ, ਉੱਨੀ ਸੌ ਸੱਠ ਦੀ ਬਣੀ ਹੋਈ ਆ ਤੇ ਬੜੇ ਧਿਆਨ ਦੇ ਨਾਲ ਜਿਹੜਾ ਇੱਥੇ ਜਿਹੜਾ ਬੜਾ ਅ, ਇੰਜੀਨੀਅਰਸ ਨੇ ਜਿਹੜੇ, ਉਹਨਾਂ ਦੀ ਰਾਏ ਦੇ ਨਾਲ ਇੱਥੇ ਕੰਮ ਹੋਣਾ ਚਾਹੀਦਾ ਸਰ।
ਸਰ, ਜਾਂਚ ਹੋਣੀ ਚਾਹੀਦੀ ਹੈ ਮਾਮਲੇ ਦੀ, ਲੱਗਦਾ ਵੀ ਅਣਗਹਿਲੀ ਜੀ ਦੀ
ਬਿਲਕੁਲ ਹੋਣੀ ਚਾਹੀਦੀ ਹੈ, ਬਿਲਕੁਲ। ਜਿੱਥੇ ਵੀ ਜਿਹੜਾ ਵੀ ਇਹਦੇ ਲਈ ਅਣਗਹਿਲੀ ਜਿਹਦੀ ਹੈਗੀ ਆ, ਉਹ ਜਾਂਚ ਵੀ ਹੋਣੀ ਚਾਹੀਦੀ ਹੈ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਅਜਿਹਾ ਕੋਈ ਹਾਦਸਾ ਨਾ ਵਾਪਰੇ।
ਸਰ, ਹੋਰਾਂ ਸਕੂਲਾਂ ਦੇ ਵੀ ਲੱਗਦਾ ਵੀ ਪੁਰਾਣੇ ਜਿਹੜੇ ਬਣੇ ਹੋਏ ਨੇ, ਉਹਨਾਂ ਦੀਆਂ ਇਮਾਰਤਾਂ ਵੀ ਚੈੱਕ ਕਰ ਲੈਣੀ ਕਿਉਂਕਿ
ਰਿਵਿਊ ਕਰਨ ਦੀ ਲੋੜ ਹੈਗੀ ਹੈ।
ਬਿਲਕੁਲ, ਜਿਹੜੀਆਂ ਦੇਖੋ ਬੜੇ ਪੁਰਾਣੇ ਸਕੂਲ ਬਣੇ ਹੋਏ ਨੇ ਪੰਜਾਬ ਦੇ ਵਿੱਚ ਵੀ, ਲੇਕਿਨ ਜਿਹੜੀ ਜਿਹੜੀਆਂ ਅਨਸੇਫ ਹੋ ਚੁੱਕੀਆਂ ਬਿਲਡਿੰਗਾਂ ਨਾ, ਉਹਨਾਂ ਦੀ ਸਰਕਾਰ ਨੂੰ ਚਾਹੀਦਾ ਕਿ ਹੁਣੇ ਤੋਂ ਜਾਂਚ ਕਰਾ ਕੇ ਪ੍ਰੋਪਰ ਜਿਹੜੀ ਅਨਸੇਫ ਬਿਲਡਿੰਗ ਨੇ, ਉਹਨਾਂ ਉੱਥੇ ਜਿਹੜੇ ਬੱਚਿਆਂ ਨੂੰ ਉੱਥੇ ਅੰਦਰ ਨਹੀਂ ਕਲਾਸਾਂ ਲੱਗਣੀਆਂ ਚਾਹੀਦੀਆਂ। ਸੋ ਤਾਂ ਆਉਣ ਵਾਲੇ ਸਮੇਂ 'ਚ ਇਹ ਹਾਦਸੇ ਜਿਹੜੇ ਬਚ ਸਕਦੇ ਆ। ਸੋ ਇਸ ਪਾਸੇ ਸਾਰਿਆਂ ਨੂੰ ਧਿਆਨ ਦੇਣ ਦੀ, ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ।
ਠੀਕ, thank you.
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।